ਮੁੱਖ ਮੰਤਰੀ ਦੀ ਆਮਦ ਤੇ ਅੱਜ ਕਿਸਾਨਾਂ ਵੱਲੋਂ ਵੀ ਆਪਣੀਆਂ ਮੰਗਾਂ ਨੂੰ ਲੈ ਕੇ ਗੱਲਬਾਤ ਕਰਨ ਪਹੁੰਚਿਆ ਗਿਆ ਸੀ, ਪਰ ਉਹਨਾਂ ਨੂੰ ਰਸਤੇ ਵਿੱਚ ਰੋਕ ਦਿੱਤਾ ਗਿਆ ਸੀ। ਸਾਡੇ ਨਾਲ ਅ, ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰਾ ਦੇ ਅ, ਜਤਿੰਦਰ ਸਿੰਘ ਜੀ ਮੌਜੂਦ ਨੇ। ਜਤਿੰਦਰ ਜੀ, ਅ, ਕੀ ਕਹਿਣਾ, ਅੱਜ ਮੁੱਖ ਮੰਤਰੀ ਨੂੰ ਮਿਲਣ ਪਹੁੰਚੇ ਸੀਗੇ, ਪਰ ਅ, ਕੀ ਮਿਲਣ ਦਾ ਭਰੋਸਾ ਦਿੱਤਾ ਜਾਂ ਬੁਲਾਇਆ ਕਿ ਨਹੀਂ?
ਦੇਖੋ, ਮੁੱਖ ਮੰਤਰੀ ਸਾਹਿਬ ਸੱਤਾ ਤੋਂ ਪਹਿਲਾਂ ਹੀ ਕਹਿੰਦੇ ਹੁੰਦੇ ਸੀਗੇ ਵੀ ਜਦੋਂ ਸਾਡੀ ਸਰਕਾਰ ਆਊਗੀ ਤਾਂ ਕਿਸਾਨਾਂ ਦੀਆਂ ਸਾਰੀਆਂ ਮੁਸ਼ਕਲਾਂ ਦਾ ਅਸੀਂ ਹੱਲ ਕਰਾਂਗੇ। ਔਰ ਉਹਨਾਂ ਨੇ ਸੱਤਾ ਤੋਂ ਪਹਿਲਾਂ ਵੀ ਤੇ ਬਹੁਤ ਬਿਆਨ ਦਿੱਤੇ ਸੀ ਕਿ ਅਗਰ ਸਾਡੀ ਸਰਕਾਰ ਦੇ ਹੁੰਦਿਆਂ ਕੋਈ ਸਾਡੇ ਦੇਸ਼ ਦੀ ਰਾਖੀ ਲਈ ਸਾਡਾ ਕੋਈ ਨੌਜਵਾਨ ਬਾਰਡਰਾਂ ਤੇ ਸ਼ਹੀਦ ਹੁੰਦਾ ਤਾਂ ਅਸੀਂ ਉਹਨੂੰ ਸ਼ਹੀਦੀ ਦਾ ਦਰਜਾ ਤੇ ਪਰਿਵਾਰ ਨੂੰ ਸਹਾਇਤਾ ਦੇਵਾਂਗੇ। ਪਰ ਅੱਜ ਹੋ ਕੀ ਰਿਹਾ? ਅੱਜ ਮੁੱਖ ਮੰਤਰੀ ਸਾਹਿਬ ਭਗਵੰਤ ਮਾਨ ਔਰ ਉਹਨਾਂ ਦੀ ਧਰਮ ਪਤਨੀ ਦੋਨੇ ਇੱਥੇ ਫਰੀਦਕੋਟ ਜ਼ਿਲ੍ਹੇ ਦੇ ਫਰੀਦਕੋਟ ਦੇ ਵਿੱਚ ਆਏ ਹੋਏ ਆ ਔਰ ਉਹਨਾਂ ਨੂੰ ਸਾਡੇ ਕੁਝ ਸਵਾਲ ਸੀ। ਅਸੀਂ ਸਵਾਲ ਲੈ ਕੇ ਆਏ ਸੀ ਬੀਕੇਯੂ ਏਕਤਾ ਸਿੱਧੂਪੁਰ ਵੱਲੋਂ ਕਿ ਸਭ ਤੋਂ ਪਹਿਲਾਂ ਕਿ ਜਿਹੜਾ ਤੁਸੀਂ ਕਹਿੰਦੇ ਸੀ ਕਿ ਅਸੀਂ ਸ਼ਹੀਦੀ ਦਾ ਦਰਜਾ ਦੇਵਾਂਗੇ ਨੌਜਵਾਨਾਂ ਨੂੰ, ਅੱਜ ਖਾਸ ਕਰਕੇ ਸਾਡੇ ਜ਼ਿਲ੍ਹਾ ਫਰੀਦਕੋਟ ਦਾ ਆਕਾਸ਼ਦੀਪ ਨੌਜਵਾਨ ਜਿਹੜਾ ਅਗਨੀਪਥ ਯੋਜਨਾ ਦੇ ਤਹਿਤ ਸ਼ਹੀਦ ਹੋ ਚੁੱਕਿਆ, ਉਸ ਨੂੰ ਅੱਜ ਤੱਕ ਸ਼ਹੀਦ ਦਾ ਦਰਜਾ ਨਹੀਂ ਦਿੱਤਾ ਗਿਆ ਔਰ ਉਸ ਦੇ ਪਰਿਵਾਰ ਨੂੰ ਜਿਹੜੀ ਇੱਕ ਪਰਿਵਾਰ ਨੂੰ ਮੈਂਬਰ ਨੂੰ ਨੌਕਰੀ ਔਰ ਜਿੰਨੀ ਕੁ ਸਹਾਇਤਾ ਕਰ ਸਕਦੇ, ਕਿਉਂਕਿ ਸ਼ਹੀਦ ਦਾ ਮੁੱਲ ਨਹੀਂ ਕਿਤੇ ਪਾਇਆ ਜਾ ਸਕਦਾ, ਉਹਦੇ ਪਰਿਵਾਰ ਦੀ ਸਹਾਇਤਾ ਕੀਤੀ ਜਾ ਸਕਦੀ, ਸਾਡੀ ਮੰਗ ਸੀ। ਉਹਦੇ ਤੇ ਹਜੇ ਤੱਕ ਮੁੱਖ ਮੰਤਰੀ ਸਾਹਿਬ ਦਾ ਕੋਈ ਵੀ ਮਤਲਬ ਕਿ ਬਿਆਨ ਨਹੀਂ ਆਇਆ, ਕੋਈ ਉਹਨਾਂ ਨੂੰ ਸ਼ਹੀਦੀ ਦਾ ਦਰਜਾ ਨਹੀਂ ਦਿੱਤਾ, ਕੋਈ ਪਰਿਵਾਰ ਨੂੰ ਨੌਕਰੀ ਨਹੀਂ ਦਿੱਤੀ। ਸੋ ਦੂਜੀ ਗੱਲ ਸਾਡੇ ਕਿਸਾਨੀ ਨਾਲ ਸੰਬੰਧਿਤ, ਕਿਉਂਕਿ ਦੇਖੋ ਅਸੀਂ ਖਨੌਰੀ, ਸ਼ੰਭੂ ਤੇ ਰਤਨਪੁਰਾ ਤਿੰਨ ਬਾਰਡਰਾਂ ਤੇ ਸਾਡੇ ਮੋਰਚੇ ਚੱਲ ਰਹੇ ਸੀ, ਮੋਰਚੇ ਕੇਂਦਰ ਖਿਲਾਫ, ਔਰ ਪੰਜਾਬ ਦੀ ਸਰਕਾਰ ਨੇ ਜਬਰੀ ਸਾਡੇ ਕੇਂਦਰ ਨਾਲ ਚੱਲ ਰਹੀ ਮੀਟਿੰਗ ਦੇ ਵਿੱਚ ਸਾਡੇ ਆਗੂਆਂ ਨੂੰ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਔਰ ਦੋਨਾਂ ਫੋਰਮਾਂ ਕੇ ਐਮ ਐਮ ਤੇ ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੋਨਾਂ ਫੋਰਮਾਂ ਦੇ ਆਗੂਆਂ ਨੂੰ ਗ੍ਰਿਫਤਾਰ ਕੀਤਾ ਤੇ ਸਾਡੇ ਮੋਰਚਿਆਂ ਦੇ ਵਿੱਚੋਂ ਸਾਡੇ ਕਿਸਾਨਾਂ ਨੂੰ ਗ੍ਰਿਫਤਾਰ ਕਰਕੇ ਸਾਡਾ ਕਰੋੜਾਂ ਰੁਪਈਆਂ ਦਾ ਜਿਹੜਾ ਰਾਸ਼ਨ, ਕਰੋੜਾਂ ਰੁਪਈਆਂ ਦੀਆਂ ਟਰਾਲੀਆਂ ਅੱਜ ਤੱਕ ਟਰਾਲੀਆਂ ਦੀਆਂ ਲਿਸਟਾਂ ਹਜੇ ਤੱਕ ਨਹੀਂ ਪੂਰੀਆਂ ਹੋਈਆਂ ਜਿਹੜੀਆਂ ਚੋਰੀ ਹੋ ਚੁੱਕੀਆਂ। ਸੋ ਇਹਨਾਂ ਦੀ ਸਰਕਾਰ ਨੇ ਸਾਡਾ ਮੋਰਚਾ ਠਵਾਇਆ, ਸਰਕਾਰ ਨੇ ਹੀ ਸਾਡੀਆਂ ਟਰਾਲੀਆਂ ਜਿਹੜੀਆਂ ਚੋਰੀ ਕਰਵਾਈਆਂ, ਸਾਡਾ ਸਮਾਨ ਚੋਰੀ ਕਰਵਾਇਆ। ਸਾਡੀ ਇਹ ਮੰਗ ਹੈ ਕਿ ਸਾਡੇ ਉਸ ਸਮਾਨ ਦੀ ਭਰਪਾਈ ਕੀਤੀ ਜਾਵੇ।
ਅੱਜ ਦੇਖਿਆ ਗਿਆ ਆਉਣ ਤੋਂ ਪਹਿਲਾਂ ਹੀ ਸਾਰਾ ਫਰੀਦਕੋਟ ਦੇ ਵਿੱਚ ਪੁਲਿਸ ਹੀ ਪੁਲਿਸ ਕਰ ਦਿੱਤੀ ਆ, ਲੋਕਾਂ ਦੀਆਂ ਦੁਕਾਨਾਂ ਤੱਕ ਵੀ ਘੱਟ ਨਹੀਂ ਖੁੱਲੀਆਂ ਗਈਆਂ, ਵੀ ਇਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਇਹ ਬਹੁਤ ਨਿੰਦਣਯੋਗ ਗੱਲ ਹੈ, ਕਿਉਂਕਿ ਇੱਕ ਸਾਡੇ ਚੁਣੇ ਹੋਏ ਮੁੱਖ ਮੰਤਰੀ ਸਾਹਿਬ ਨੂੰ ਸਵਾਲ ਕਰਨਾ ਸਾਡਾ ਫਰਜ਼ ਆ। ਤਾਂ ਕੱਲ ਤੋਂ ਹੀ ਆਪਾਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ ਸਾਡੇ ਬਹੁਤ ਸਾਰੀਆਂ ਜਥੇਬੰਦੀਆਂ ਦੇ ਆਗੂ ਸਾਹਿਬਾਨਾਂ ਨੂੰ ਘਰਾਂ ਦੇ ਵਿੱਚ ਨਜ਼ਰਬੰਦ ਕੀਤਾ ਹੋਇਆ ਔਰ ਸਾਡੇ ਵੀ ਅੱਜ ਅਸੀਂ ਬੀਕੇਯੂ ਏਕਤਾ ਸਿੱਧੂਪੁਰ ਵੱਲੋਂ ਆਏ ਆ, ਸਾਡੇ ਬਹੁਤ ਸਾਰੇ ਕਿਸਾਨ ਅੱਡੋ ਅੱਡੀ ਸੜਕਾਂ ਤੇ ਨਾਕਿਆਂ ਰਾਹੀਂ ਰੋਕੇ ਹੋਏ ਆ। ਆਪਾਂ ਵੀ ਆ ਬੈਠੇ ਆ। ਹੁਣ ਸਾਡੇ ਆਗੂ ਜ਼ਿਲ੍ਹੇ ਦੇ ਜਨਰਲ ਸੈਕਟਰੀ ਸਰਦਾਰ ਇੰਦਰਜੀਤ ਸਿੰਘ ਜੀ ਘਣੀਆਂ ਔਰ ਆਕਾਸ਼ਦੀਪ ਸਾਡਾ ਨੌਜਵਾਨ ਜਿਹੜਾ ਸ਼ਹੀਦ ਆ, ਉਹਨਾਂ ਦਾ ਪਰਿਵਾਰ, ਦੋਹਾਂ ਨੂੰ ਮੁੱਖ ਮੰਤਰੀ ਸਾਹਿਬ ਨਾਲ ਮਿਲਵਾਉਣ ਦਾ ਵਿਸ਼ਵਾਸ ਦਿਵਾਇਆ ਗਿਆ। ਹੁਣ ਦੇਖੋ ਕੁਝ ਸਮੇਂ ਦੇ ਵਿੱਚ ਉਹਨਾਂ ਨਾਲ ਮਿਲਵਾਇਆ ਜਾਂਦਾ ਜਾਂ ਉਸ ਪਰਿਵਾਰ ਦੀ ਸਾਡੇ ਜਥੇਬੰਦੀਆਂ ਨਾਲ ਸੰਬੰਧਿਤ ਕੋਈ ਸਾਡਾ ਮਸਲੇ ਦਾ ਹੱਲ ਹੁੰਦਾ ਕਿ ਨਹੀਂ, ਆਉਣ ਵਾਲੇ ਸਮੇਂ ਦੇ ਵਿੱਚ ਪਤਾ ਲੱਗੇ।
ਦੇਖਿਆ ਜਾਂਦਾ ਕਿ ਇਹ ਕਹਿ ਦਿੰਦੇ ਨੇ ਕਿ ਅਸੀਂ ਆਮ ਘਰਾਂ ਦੇ ਕਾਕੇ ਆ, ਵਿਰੋਧੀਆਂ ਨੂੰ ਕਹਿੰਦੇ ਕਿ ਇਹਨਾਂ ਨੂੰ ਆਮ ਘਰਾਂ ਦੇ ਕਾਕਿਆਂ ਦੇ ਹਜਮ ਹੀ ਨਹੀਂ ਆਉਂਦੇ, ਜਾਂ ਜਿਵੇਂ ਪਿਛਲੇ ਵਾਰ ਕੁਲਤਾਰ ਸਿੰਘ ਸੰਧਵਾਂ ਬਿਆਨ ਆਇਆ ਸੀ ਕਿ ਇਹ ਵਿਹਲੜ ਨੇ ਕਿਸਾਨ ਜਿਹੜਾ ਧਰਨਾ ਲਾ ਲੈਂਦੇ, ਕੀ ਲੱਗਦਾ ਨਹੀਂ ਉਦੋਂ ਪਹਿਲਾਂ ਦਰੀਆਂ ਲੈ ਕੇ ਆਪ ਹੀ ਬਹਿੰਦੇ ਸੀ ਵਿੱਚ ਤੇ ਹੁਣ ਇਹ ਦੂਜੇ ਪਾਸੇ ਹੋ ਗਏ?
ਦੇਖੋ, ਦੋ ਹਜ਼ਾਰ ਅਠਾਰਾਂ ਦੇ ਵਿੱਚ ਅਸੀਂ ਦਿੱਲੀ ਵੱਲ ਵਧ ਰਹੇ ਸੀਗੇ, ਸਾਡੀ ਜਥੇਬੰਦੀ ਦਿੱਲੀ ਵੱਲ ਅਸੀਂ ਵਧ ਰਹੇ ਸੀ, ਜਿਹਦੇ ਵਿੱਚ ਚੀਮੇ ਮੰਡੀ ਦੇ ਵਿੱਚ ਫੌਜ ਲਾ ਕੇ ਉਦੋਂ ਮੌਜੂਦਾ ਸਰਕਾਰ ਨੇ ਸਾਨੂੰ ਰੋਕਿਆ। ਔਰ ਉਹਦੇ ਵਿੱਚ ਅੱਜ ਵੀਡੀਓ ਪਈਆਂ, ਤੁਹਾਨੂੰ ਕੱਢ ਕੇ ਦਿਖਾ ਸਕਦੇ ਆ। ਮੁੱਖ ਮੰਤਰੀ ਭਗਵੰਤ ਮਾਨ ਤੇ ਇਹਨਾਂ ਦਾ ਮੰਤਰੀ ਜਿਹੜਾ ਅਮਨ ਅਰੋੜਾ, ਉਹ ਮਿੰਨਤਾਂ ਕਰ ਰਹੇ ਆ ਜਥੇਬੰਦੀਆਂ ਦੀਆਂ ਕਿ ਸਾਨੂੰ ਦੋ ਮਿੰਟ ਮਾਈਕ ਦਿਓ, ਅਸੀਂ ਬੋਲਣਾ ਚਾਹੁੰਦੇ ਆ ਕਿਸਾਨਾਂ ਦੇ ਪੱਖ ਦੇ ਵਿੱਚ। ਸੋ ਸੱਤਾ ਤੋਂ ਪਹਿਲਾਂ ਬਹੁਤ ਸਾਰੇ ਸਾਡੇ ਨਾਲ ਵਾਅਦੇ ਕੀਤੇ ਸੀਗੇ। ਇਹ ਧਰਨਿਆਂ 'ਚੋਂ ਉੱਠੀ ਹੋਈ ਪਾਰਟੀ ਆ। ਅੱਜ ਕੀ ਹੋ ਰਿਹਾ? ਅੱਜ ਜਿਹੜਾ ਵੀ ਕੋਈ ਕੋਈ ਨੌਜਵਾਨ ਸਰਕਾਰ ਦੇ ਨੀਤੀਆਂ ਦੇ ਖਿਲਾਫ ਬੋਲ ਰਿਹਾ, ਉਹਨੂੰ ਚੱਕ ਕੇ ਬੰਦ ਕਰਤਾ। ਪਰਵਿੰਦਰ ਸਿੰਘ ਝੋਟਾ ਆਪਣਾ ਨੌਜਵਾਨ ਆ ਪੰਜਾਬ ਦੇ ਵਿੱਚ, ਉਹ ਚਿੱਟੇ ਦੀ ਮੁਹਿੰਮ ਚਲਾ ਰਿਹਾ। ਹਾਲਾਂਕਿ ਫਰਜ਼ ਤਾਂ ਸਰਕਾਰ ਦਾ ਬਣਦਾ ਨਸ਼ੇ ਨੂੰ ਬੰਦ ਕਰਨਾ। ਵਾਅਦਾ ਕੀਤਾ ਸੀ ਇਹਨਾਂ ਨੇ ਕਿ ਸਾਡੀ ਸਰਕਾਰ ਲੈ ਕੇ ਆਓ, ਅਸੀਂ ਇੱਕ ਹਫ਼ਤੇ 'ਚ ਜਿਹੜਾ ਨਸ਼ਾ ਬੰਦ ਕਰ ਦਿਆਂਗੇ। ਰੋਜ਼ ਨੌਜਵਾਨ ਸਾਡਾ ਦਸ ਤੋਂ ਪੰਦਰਾਂ ਨੌਜਵਾਨ ਚਿੱਟੇ ਦੇ ਨਾਲ ਮਰ ਰਹੇ ਆ। ਔਰ ਕੱਲ ਵੀ ਉਹ ਖਬਰ ਚੱਲ ਰਹੀ ਆ, ਨੌਜਵਾਨ ਝੋਟਾ, ਉਹਦੇ ਨਾਲ ਇੱਕ ਸੀਰਾ ਜਿਹੜਾ ਨੌਜਵਾਨ ਮੁੰਡਾ, ਦੋਨਾਂ ਤੇ ਪਰਚਾ ਦਰਜ ਕੀਤਾ ਗਿਆ ਉਹਨਾਂ ਦੀ ਜ਼ਬਾਨ ਬੰਦ ਕਰਨ ਦੇ। ਔਰ ਨਾਲ ਦੀ ਨਾਲ ਤੁਸੀਂ ਦੇਖਿਆ ਸਾਡੀ ਪੰਜਾਬ ਦੇ ਨਾਲ ਸਰਕਾਰ ਇੰਨੀ ਧੱਕੇਸ਼ਾਹੀ ਕਰ ਰਹੀ ਹੈ। ਕੰਮ ਸਰਕਾਰ ਦਾ ਏਜੰਟਾਂ ਨੂੰ ਨੱਥ ਪਾਉਣਾ, ਪਰ ਹੋ ਕੀ ਰਿਹਾ? ਭਾਨਾ ਸਿੱਧੂ ਲਗਾਤਾਰ ਪੰਜਾਬ ਦੇ ਵਿੱਚ ਆਵਾਜ਼ ਉਠਾ ਰਿਹਾ ਕਿ ਸਾਡੇ ਲੋਕਾਂ ਦੇ ਨਾਲ ਏਜੰਟ ਮਾਫੀਆ, ਬਹੁਤ ਵੱਡਾ ਮਾਫੀਆ, ਜਿਹੜਾ ਚਿੱਟੇ ਨਾਲੋਂ ਵੱਡਾ ਮਾਫੀਆ, ਘਰਾਂ ਦੇ ਘਰ ਉਜਾੜ ਰਿਹਾ। ਸਾਡੇ ਨੌਜਵਾਨੀ ਨੂੰ ਵਿਦੇਸ਼ ਦਾ ਝਾਂਸਾ ਦੇ ਕੇ ਇੱਥੇ ਪੰਜਾਬ ਨੂੰ ਖਾਲੀ ਕੀਤਾ ਜਾ ਰਿਹਾ। ਔਰ ਭਾਨੇ ਸਿੱਧੂ ਨੇ ਆਵਾਜ਼ ਚੱਕੀ, ਉਹਦੇ ਤੇ ਪਰਚਾ ਕਰਤਾ। ਔਰ ਉਸ ਤੋਂ ਬਾਅਦ ਹੁਣ ਭਾਨੇ ਸਿੱਧੂ ਤੋਂ ਬਾਅਦ ਜਿਹੜਾ ਨਾਲ ਨੌਜਵਾਨ ਆ ਮੁੰਡਾ ਮਹਿੰਗਾ ਸਿੰਘ, ਉਹ ਮੋਹਾਲੀ ਦੇ ਵਿੱਚ ਉੱਥੇ ਚੰਡੀਗੜ੍ਹ ਜਾਂਦਾ ਹੈਗਾ ਔਰ ਉੱਥੇ ਉਹਨੇ ਵੀਡੀਓ 'ਚ ਦੇਖ ਰਹੇ ਆ ਆਪਾਂ ਕਿ ਉਹ ਕਿਸੇ ਨਾਲ ਗਲਤ ਨਹੀਂ ਬੋਲ ਰਿਹਾ। ਉਹ ਇੱਕ ਮਤਲਬ ਲੜਕੀ ਦੇ ਪੈਸੇ ਸੀ, ਉਹਨੂੰ ਲੈ ਕੇ ਗਿਆ ਔਰ ਉਸ ਏਜੰਟ ਮਾਫੀਆ ਵੱਲੋਂ ਉਹਨਾਂ ਨੌਜਵਾਨਾਂ ਦੀ ਕੁੱਟਮਾਰ ਕੀਤੀ ਗਈ। ਔਰ ਉਹਨਾਂ ਤੇ ਪਰਚਾ ਦਰਜ ਕਰਾਉਣ ਦੀ ਬਜਾਏ ਤੇ ਸਰਕਾਰ ਦੀ ਹੱਲਾਸ਼ੇਰੀ ਤੇ ਮਹਿੰਗਾ ਸਿੰਘ ਤੇ ਜਿਹੜਾ ਪਰਚਾ ਦਰਜ ਕੀਤਾ, ਜਿਹਦੇ ਤੇ ਤੁਸੀਂ ਦੇਖਿਆ ਕੱਲ ਦਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ ਪ੍ਰਧਾਨ ਜੀ ਨੇ ਵੀ ਬਿਆਨ ਦਿੱਤਾ ਕਿ ਅਗਰ ਆਉਣ ਵਾਲੇ ਦਿਨਾਂ ਦੇ ਵਿੱਚ ਮਹਿੰਗਾ ਸਿੰਘ ਨੂੰ ਰਿਹਾ ਨਹੀਂ ਕੀਤਾ ਜਾਂਦਾ ਤਾਂ ਸਾਨੂੰ ਜਬਰੀ ਚੰਡੀਗੜ੍ਹ ਦੇ ਵਿੱਚ ਇੱਕ ਵੱਡਾ ਪ੍ਰੋਗਰਾਮ ਕਰਨਾ ਪੈਣਾ। ਸੋ ਅੰਦਾਜ਼ਾ ਤੁਸੀਂ ਲਾ ਸਕਦੇ ਹੋ ਕਿ ਸਰਕਾਰ ਦੀ ਕਿੰਨੀ ਕੁ ਪੱਖੀ ਸਰਕਾਰ ਆ ਲੋਕਾਂ ਦੇ ਪੱਖੀ। ਪਰ ਇਹਨਾਂ ਦਾ ਭੁਲੇਖਾ ਸੀ ਸ਼ਾਇਦ ਸਾਡੀ ਕਾਬਲੀਅਤ ਕਰਕੇ ਸਾਡੀ ਸਰਕਾਰ ਬਣ ਗਈ। ਮੈਂ ਤੁਹਾਡੇ ਮਾਧਿਅਮ ਰਾਹੀਂ ਕਹਿਣਾ ਚਾਹਣਾ, ਜਿਹੜੇ ਲੋਕਾਂ ਨੇ ਪਹਿਲਾਂ ਵਾਲੀਆਂ ਸਰਕਾਰਾਂ ਤੋਂ ਅੱਕਿਆਂ ਹੋਇਆਂ ਨੇ ਤੁਹਾਡੇ ਜਿਹੋ ਜਿਹੇ ਸੀਗੇ ਜਿਤਾ ਤੇ, ਆਉਣ ਵਾਲੇ ਸਮੇਂ 'ਚ ਤੁਹਾਡੇ ਐਮ ਐਲ ਏ ਰੂੜੀਆਂ ਉੱਤੋਂ ਦੀ ਜਾਣਗੇ। ਤੁਹਾਡੇ ਐਮ ਐਲ ਏ ਦੀਆਂ ਪਾਥੀਆਂ ਨਾਲ ਜਿਹੜੀਆਂ ਵੀਡੀਓ ਬਣਨੀਆਂ ਭਰਾਵੋ, ਆਉਣ ਵਾਲੇ ਸਮੇਂ 'ਚ ਲੋਕ ਜਵਾਬ ਦੇਣਗੇ।
ਦੇਖਿਆ ਕਿ ਹੁਣ ਅਹ, ਸਰਕਾਰ ਅਹ, ਕਿਹਾ ਜਾਂਦਾ ਕਿ ਮਸ਼ਹੂਰ ਆ ਯੂ ਟਰਨ ਨੂੰ, ਹੁਣ ਲੈਂਡ ਪੂਲਿੰਗ ਪਾਲਿਸੀ ਦੇ ਵੀ ਇੱਕਦਮ ਹੀ ਹੁਣ ਯੂ ਟਰਨ ਲੈ ਗਿਆ। ਪਹਿਲਾਂ ਕਹਿੰਦੇ ਕਿਸਾਨਾਂ ਦੇ ਹੱਕ ਵਿੱਚ ਆ, ਫੇਰ ਆਂਦੇ ਸੀ ਕਿਸਾਨਾਂ ਦੇ ਜਿਵੇਂ ਚਾਹੁੰਦੇ ਅਸੀਂ ਉਵੇਂ ਕਰਨ ਨੂੰ ਤਿਆਰ ਆ।
ਦੇਖੋ, ਮੈਨੂੰ ਤਾਂ ਲੱਗਦਾ ਵੀ ਸਰਕਾਰ ਦੇ ਨੁਮਾਇੰਦਿਆਂ ਨੂੰ ਨਾ ਡੁੱਬ ਕੇ ਮਰ ਜਾਣਾ ਚਾਹੀਦਾ। ਕਿਤੇ ਥੁੱਕਦੇ ਹੋ, ਫਿਰ ਚੱਟਦੇ ਹੋ, ਫਿਰ ਥੁੱਕਦੇ ਹੋ, ਫਿਰ ਲੋਕ ਚਟਾ ਦਿੰਦੇ ਆ। ਹੁਣ ਲੈਂਡ ਪੂਲਿੰਗ ਪਾਲਿਸੀ ਲੈ ਕੇ ਆਂਦੀ, ਕਹਿੰਦੇ ਜੀ ਇਹ ਕਿਸਾਨਾਂ ਦੇ ਪੱਖੀ ਆ, ਕਿਸਾਨਾਂ ਨੇ ਸਾਨੂੰ ਕਿੰਨੇ ਏਕੜ ਜ਼ਮੀਨ ਆਪਦੀ ਆਪ ਹੀ ਦੇਤੀ। ਹਾਲਾਂਕਿ ਉਹ ਜ਼ਮੀਨ ਜਿਹੜੀ ਲਈ ਵਪਾਰੀਆਂ ਦੇ ਘਰਾਂ ਦੇ ਵਿੱਚ ਦਬਸ਼ ਪਾ ਕੇ, ਕਿਉਂਕਿ ਵਪਾਰੀਆਂ ਨੇ ਕਲੋਨੀਆਂ ਕੱਟਣ ਵਾਸਤੇ ਉਸ ਇਲਾਕੇ ਦੇ ਵਿੱਚ ਜ਼ਮੀਨ ਖਰੀਦੀ ਸੀ।
ਉਹਨਾਂ ਤੋਂ ਜ਼ਮੀਨ ਲੈਣ ਲਈ ਉਹਨਾਂ ਨਾਲ ਧੱਕੇਸ਼ਾਹੀ ਕਰਦੀ ਸੀ ਸਰਕਾਰ, ਔਰ ਆਵਾਜ਼ ਬ- ਕਿਸਾਨਾਂ ਦੀ ਬਣਾ ਰਹੀ ਆ, ਕਿਸਾਨ ਜ਼ਮੀਨ ਜ਼ਮੀਨ ਦੇ ਰਹੇ ਆ। ਔਰ ਜਦੋਂ ਲੈਂਡ ਪੂਲਿੰਗ ਐਕਟ ਦੇ ਤਹਿਤ ਉਹਨੂੰ ਨੀਤੀ ਨੂੰ ਫਰੋਲ ਕੇ ਬੁੱਧੀਜੀਵੀਆਂ ਨੇ, ਕਿਸਾਨ ਆਗੂਆਂ ਨੇ ਲੋਕਾਂ ਦੇ ਸਾਹਮਣੇ ਲੈ ਕੇ ਆਂਦਾ ਕਿ ਤੁਹਾਡੀ ਜ਼ਮੀਨ ਦਾ ਇੱਕ ਰੁਪਈਆ ਤੱਕ ਨਹੀਂ ਤੁਹਾਨੂੰ ਦੇਣਾ, ਤੁਹਾਨੂੰ ਇੱਕ ਏਕੜ ਮਗਰ ਦੋ ਕਨਾਲਾਂ ਜ਼ਮੀਨ ਦਾ ਪਲਾਟ ਕਮਰਸ਼ੀਅਲ ਬਾਰਾਂ ਸੌ ਗਜ ਤੁਹਾਨੂੰ ਦੇਣੀ ਆ। ਉਲਟਾ ਉਹਦੇ ਤੇ ਕੀ ਹੋਣਾ, ਜਿਹੜਾ ਕਿਸਾਨ ਜ਼ਮੀਨ ਨਹੀਂ ਦੇਊਗਾ, ਜਿਵੇਂ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਜਿਹਨੇ ਜ਼ਮੀਨ ਦੇਣੀ ਆ ਦੇਵੇ, ਜਿਹਨੇ ਨਹੀਂ ਦੇਣੀ ਨਾ ਦੇਵੇ, ਇਹਨਾਂ ਦੇ ਮੰਤਰੀ ਬਹੁਤ ਸਾਰੇ ਬਿਆਨ ਦਿੰਦੇ ਸੀ। ਜਿਹੜੇ ਕਿਸਾਨ ਨੇ ਜ਼ਮੀਨ ਨਹੀਂ ਦੇਣੀ, ਉਹਦੇ ਵਿੱਚ ਸਾਫ਼ ਸੁਥਰਾ ਲਿਖਿਆ ਲੈਂਡ ਐਕੁਜੀਸ਼ਨ ਐਕਟ ਦੋ ਹਜ਼ਾਰ ਤੇਰਾਂ ਦੇ ਤਹਿਤ ਸਰਕਾਰੀ ਮਸ਼ੀਨਰੀ, ਸਰਕਾਰੀ ਅਧਿਕਾਰੀਆਂ ਦੇ ਰਾਹੀਂ ਜ਼ਮੀਨ ਸ- ਕਿਸਾਨ ਦੀ ਕਬਜ਼ੇ 'ਚ ਕੀਤੀ ਜਾ ਸਕਦੀ ਹੈ। ਸੋ ਲੋਕਾਂ ਦਾ ਜਦੋਂ ਰੋਹ ਬਣਿਆ ਤਾਂ ਜਥੇਬੰਦੀਆਂ ਨੇ ਜਦੋਂ ਆਵਾਜ਼ ਉਠਾਈ, ਫਿਰ ਇਸ ਮੁੱਖ ਮੰਤਰੀ ਨੂੰ ਜਦੋਂ ਪਤਾ ਲੱਗਿਆ, ਕਿਉਂਕਿ ਇਹਨਾਂ ਦੇ ਐਮਐਲਏਆਂ ਦੀ ਅੰਦਰ ਗੜਬੜ ਚੱਲਣ ਲੱਗੀ ਕਿ ਅਗਰ ਤੁਸੀਂ ਇਸ ਪਾਲਿਸੀ ਨੂੰ ਲਾਗੂ ਕਰੋਗੇ ਸਾਡੀ ਰੂੜੀਆਂ ਉੱਤੋਂ ਦੀ ਵੀਡੀਓ ਬਣਨੀਆਂ, ਜਿਹੜੀ ਗੱਲ ਜ਼ਾਹਿਰ ਆ। ਸੋ ਭਰਾਵੋ, ਇਸ ਕਰਕੇ ਜਿਹੜੀ ਇਹ ਨੀਤੀ ਤੋਂ ਵਾਪਸ ਮੁੜਨਾ ਪਿਆ ਸਰਕਾਰ ਨੂੰ। ਜਦੋਂ ਲੋਕਾਂ ਦਾ ਏਕਾ ਹੁੰਦਾ, ਲੋਕ ਏਕਤਾ ਹੁੰਦੀ ਆ, ਤਾਂ ਉਦੋਂ ਸਰਕਾਰਾਂ ਨੂੰ ਹਮੇਸ਼ਾ ਥੁੱਕ ਕੇ ਚੱਟਣਾ ਪੈਂਦਾ। ਪਹਿਲਾਂ ਵਾਲਿਆਂ ਨੂੰ ਚਟਾਇਆ ਆ, ਮੁੱਖ ਮੰਤਰੀ ਭਗਵੰਤ ਮਾਨ ਦੇ ਇਹਨਾਂ ਤਾਂ ਹੱਥ ਹੀ ਬਣ ਗਈ। ਇਹ ਤਾਂ ਰੋਜ਼ ਹੀ ਥੁੱਕਦੇ ਆ ਤੇ ਰੋਜ਼ ਹੀ ਚੱਟਦੇ ਆ। ਇਹਨਾਂ ਦਾ ਇਹ ਨਹੀਂ ਪਤਾ ਕੱਲ ਨੂੰ ਸ਼ਾਮ ਨੂੰ ਇਹਨੇ ਅੱਜ ਸ਼ਾਮ ਨੂੰ ਜਾ ਕੇ ਕੀ ਸੱਪ ਕੱਢ ਲੈਣਾ, ਇਹ ਇਹਨਾਂ ਦਾ ਕੋਈ ਪਤਾ ਨਹੀਂ। ਥੁੱਕ ਕੇ ਚਟਾਉਣਾ ਲੋਕਾਂ ਨੂੰ ਆ ਗਿਆ, ਲੋਕਾਂ ਦਾ ਏਕਾ, ਲੋਕਾਂ ਦਾ ਏਕਾ ਜਿੰਦਾਬਾਦ ਰਹੂਗਾ।
ਸੋ ਇਹ ਸਨ ਜਤਿੰਦਰ ਸਿੰਘ, ਜਿਨ੍ਹਾਂ ਵੱਲੋਂ ਬਾਖੂਬੀ ਦੱਸੇ। ਦੂਜੇ ਪਾਸੇ ਅੱਜ ਆਕਾਸ਼ਦੀਪ ਨੂੰ ਸ਼ਹੀਦ ਦਾ ਦਰਜਾ ਦਿਵਾਉਣ ਲਈ ਅਤੇ ਕਿਸਾਨੀ ਮੰਗਾਂ ਨੂੰ ਲੈ ਕੇ ਮੁੱਖ ਮੰਤਰੀ ਨਾਲ ਮਿਲਣਾ ਚਾਹੁੰਦੇ ਸਨ, ਪਰ ਪਰਿਵਾਰ ਨੂੰ ਅਤੇ ਜਥੇਬੰਦੀ ਇੱਕ ਆਗੂ ਨੂੰ ਲੈ ਕੇ ਗਏ ਨੇ, ਗੱਲ ਕਰਾਉਂਦੇ ਆ ਜਾਂ ਨਹੀਂ। ਦੂਜੇ ਪਾਸੇ ਉਹਨਾਂ ਕਹਿਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਹਾਲਾਤ ਸਰਕਾਰ ਦੇ ਨੇ ਤੇ ਆਉਣ ਵਾਲੇ ਸਮੇਂ ਇਹਨਾਂ ਦਾ ਵਿਰੋਧ ਹੋਵੇਗਾ ਤੇ ਇਹਨਾਂ ਨੂੰ ਵਿਰੋਧ ਝੱਲਣਾ ਪਵੇਗਾ।